ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਲੰਗਿਆਣਾ ਨਵੇਂ ਦੇ ਵਿੱਚ। ਲੰਗਿਆਣਾ ਨਵੇਂ ਵਾਲਾ ਪਿੰਡ ਆ ਜਿਹੜਾ ਮਿੱਤਰੋ, ਇਹ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ ਤੇ ਮੁੱਦਕੀ ਤੋਂ ਬਾਘਾ ਪੁਰਾਣਾ ਰੋਡ ਦੇ ਉੱਤੇ ਸਥਿਤ ਆ ਮਿੱਤਰੋ। ਲੰਗਿਆਣਾ ਪੁਰਾਣਾ, ਲੰਗਿਆਣਾ ਨਵਾਂ, ਇਹ ਆਪਸ ਦੇ ਵਿੱਚ ਦੋਵੇਂ ਗੁਆਂਢੀ ਪਿੰਡ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਪੁਸ਼ਪਿੰਦਰ ਸ਼ਰਮਾ ਬਾਈ ਦੇ ਘਰੇ, ਹਨਾ? ਪੁਸ਼ਪਿੰਦਰ ਸ਼ਰਮੇ ਬਾਈ ਦੇ ਘਰੇ ਮੈਂ ਇਸ ਟਾਈਮ ਮੌਜੂਦ ਆ। ਉਹਦੇ ਜਾਨਵਰ ਬਾਈ ਦੇ ਕੋਲੇ ਮਿੱਤਰੋ ਚਾਰ, ਤਿੰਨ ਗਾਵਾਂ ਤੇ ਇੱਕ ਨੀਲੀ ਰਾਵੀ ਦੇ ਵਿੱਚ ਪੈਂਦੀ ਕੱਟੀ। ਚਾਰੇ ਜਾਨਵਰਾਂ ਦੀ ਪ੍ਰੋਪਰ ਡਿਟੇਲ, ਪ੍ਰੋਪਰ ਜਾਣਕਾਰੀ ਆਪਾਂ ਮਾਲਕ ਤੋਂ ਲਵਾਂਗੇ, ਕਿਹੜੇ ਜਾਨਵਰ ਥੱਲੇ ਕਿੰਨਾ ਦੁੱਧ ਆ, ਕੀ ਰੇਟ ਆ। ਆਓ ਮਿਲਦੇ ਆ ਜਿਨ੍ਹਾਂ ਨੇ ਘੱਟ ਪੈਸੇ ਲਾਉਣੇ ਆ, ਜਾਇਜ਼ ਤੇ ਹੌਲੇ ਭਾਅ ਦੀਆਂ ਗਾਈਆਂ ਤੁਹਾਡੇ ਲਈ ਲੈ ਕੇ ਆਏ ਆ। ਆਓ ਮਿਲਦੇ ਆ ਬਾਈ ਨੂੰ। ਪੁਸ਼ਪਿੰਦਰ ਬਾਈ, ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ ਬਾਈ ਜੀ, ਠੀਕ ਠਾਕ, ਕਿਰਪਾ ਮਹਾਰਾਜ ਦੀ।
ਸਿਹਤਾਂ ਦੇ ਪਰਿਵਾਰ ਬਾਈ? ਚਲੋ ਸ਼ੁਕਰ ਆ ਬਾਈ। ਅੱਛਾ ਪੁਸ਼ਪਿੰਦਰ ਬਾਈ, ਅੱਜ ਜਾਨਵਰ ਚਾਰ ਆ ਹਨਾ?
ਹਾਂਜੀ ਹਾਂਜੀ।
ਚਾਰਾਂ ਜਾਨਵਰਾਂ ਦੇ ਵਿੱਚੋਂ ਪਹਿਲੇ ਨੰਬਰ ਤੇ ਜਿਹੜੀ ਦੋਗਲੀ ਲਾਲ ਵੈੜ, ਦੀ ਕੀ ਡਿਟੇਲ ਆ ਬਾਈ?
ਇਹ ਬਾਈ ਜੀ ਦੂਜੇ ਸੂਏ ਸੂਈ ਹੈ, ਪਰਸੋਂ ਦੀ ਸੂਈ ਵੀ, ਹੁਣ ਅੱਠ ਤੋਂ ਨੌ ਕਿਲੋ ਦੇ ਵਿੱਚ ਬੋਲਾ ਹੋਊ ਥੱਲੇ।
ਜੀ? ਪਰਸੋਂ ਦੀ ਸੂਈ ਥੱਲੇ।
ਹਾਂ, ਪਰਸੋਂ ਦੀ ਸੂਈ ਵੀ ਹੈ ਇਹ।
ਠੀਕ ਆ ਵੀਰੇ, ਦੁੱਧ ਕਿੰਨਾ ਦੇ ਜੂਗੀ?
ਜੇਰ ਜੂਰ ਜਮਾ ਓਕੇ ਆ, ਭਾਵੇਂ ਕੋਈ ਧਾਰ ਬਣਾ ਮਾਰੇ।
ਠੀਕ ਆ ਵੀਰੇ, ਤੇ ਦੁੱਧ ਕਿੰਨਾ ਦੱਸਿਆ ਮਾਲਕ ਨੇ?
ਬਾਈ ਦੁੱਧ ਉਹਦੇ ਨਾਲ ਪਹਿਲੇ ਸੂਏ ਬਾਰਾਂ ਕਿਲੋ ਚੋਇਆ ਵਾ ਤੇ ਸੀਲ ਇੰਨੀ ਕੀ ਆ, ਲਾਈਨ ਥੱਲੇ ਬਹਿ ਜਾ।
ਠੀਕ ਆ ਭਾਈ, ਐ ਠੀਕ ਆ ਬਾਈ। ਲੈ ਹਾਂ, ਆਹ ਚੀਜ਼ ਕ੍ਰੋਸ ਦੇ ਵਿੱਚ ਜ਼ਰੂਰੀ ਆ ਹਨਾ।
ਹਾਂ, ਬਾਹਲੀ ਚੰਗੀ ਜੀ, ਸੀਲ ਠੰਡੀ ਆ।
ਹੂੰ ਹੂੰ ਇਹ ਠੀਕ ਆ ਬਾਈ, ਓਕੇ।
ਹਾਂ,
ਕੱਢੀ ਬਾਹਰ ਨੂੰ ਪੁਸ਼ਪਿੰਦਰ ਬਾਈ ਲੈ ਕੇ ਆਈ।
ਲੈ ਮਗਰ ਵੱਛਾ ਬਾਈ ਇਹਦੇ।
ਮਗਰ ਬੱਚਾ ਆ ਗਿਆ ਕਿ ਵੱਛੀ ਬਾਈ? ਹੂੰ ਲੈ ਮਿੱਤਰੋ, ਰਾਠੀ ਗਾਂ ਜਿਹੜੇ ਕਹਿੰਦੇ ਹੁੰਦੇ ਰਾਠੀ ਨਸਲ ਦੇ ਵਿੱਚ ਪੈਂਦੀ ਹੈ ਇਹ ਕਰਮਾਂ ਵਾਲੀ, ਕਿਉਂਕਿ ਹਮੇਸ਼ਾ ਰਾਠੀ ਸਾਹੀਵਾਲ ਦੇ ਮੱਝ ਦੇ ਦੁੱਧ ਦੇ ਬਰਾਬਰ ਦੁੱਧ ਦਿੱਤਾ ਹੋਇਆ।
ਆਏ ਇਹਦਾ ਇੰਨੀ ਸੀਲ ਆ, ਭਾਵੇਂ ਛੱਡ ਕੇ ਰੱਸਾ ਥੱਲੇ ਬਹਿ ਜਾ ਉੱਤੇ ਇਹਦੇ।
ਹੂੰ ਨਹੀਂ ਠੀਕ ਆ ਬਾਈ, ਬਾਈ ਓਕੇ ਆ ਜਾਵਾ।
ਆ ਜਾ ਪੁੱਤ,
ਘਰੇ ਦੁੱਧ ਪੀਣ ਵਾਲੇ ਨੂੰ ਕੀ ਮਾੜੀ ਆ ਹਨਾ।
ਆ ਜਾ ਪੁੱਤ।
ਥਣ ਤੁਹਾਨੂੰ ਵੇਖ ਕਿੱਡਾ ਚੰਗਾ ਲੱਗਾ ਯਾਰ। ਹੂੰ ਨਹੀਂ ਠੀਕ ਆ।
ਲੈ ਇਹਦਾ ਆਹ ਚੀਜ਼ ਆ, ਇਹ ਲੈ ਲੈ
ਚੋਣ ਚਾਣ ਕਿਵੇਂ ਆ ਬਾਈ? ਹੂੰ ਨਹੀਂ ਠੀਕ ਆ। ਮਾਰੀ ਧਾਰਾ ਦੋ ਦੋ ਇੱਥੇ ਹੀ। ਲੈ ਆ ਵੇਖੋ ਮਿੱਤਰੋ, ਹੂੰ ਦੂਜਾ ਵੀ ਮਾਰਦੇ ਬਾਈ।
ਲੈ ਮੋਗਾ ਲੈ।
ਮੈਂ ਧਾਰ ਤਾਂ ਭਾਵੇਂ ਗੁਆਂਢੀਆਂ ਦੀ ਕੰਧ ਟਪਾ ਦੇ ਹਨਾ। ਹੈਂ ਨਹੀਂ ਠੀਕ ਆ। ਪੁਸ਼ਪਿੰਦਰ ਬਾਈ, ਰੇਟ ਵੀਰੇ ਕੀ ਰਹੂਗਾ ਬਾਈ?
ਇਹਦਾ ਬਾਈ ਰੇਟ ਤੇਤੀ ਹਜ਼ਾਰ ਰੁਪਇਆ, ਵਿੱਚੋਂ ਮਾਨਤਾਨ ਨਹੀਂ ਹੋਣਾ ਬਸ।
ਕਿੰਨਾ ਕਰੇਗਾ ਮਾਨਤਾ? ਬਸ
ਬਸ ਥੋੜਾ ਬਹੁਤਾ ਛੋੜ ਛਾੜ ਛਾੜੀ ਵਿੱਚੋਂ ਹੋਣੀ ਬਸ ਇਹਦੇ,
ਕਿੰਨੀ ਛੋਟ ਕਰ ਦੇਗਾ? ਹਾਂ ਨਾ ਜਾਂ ਸਾਢੇ ਬੱਤੀ ਦੀ, ਬੱਤੀ ਹਜ਼ਾਰ ਦੀ ਜਾਓ, ਪੰਜ ਸੌ ਹੋਰ ਛਡਾਉਣਾ, ਬੱਤੀ ਹਜ਼ਾਰ ਦੀ ਬਸ।
ਬਸ ਪੰਜ ਸੌ ਰੁਪਏ ਛੱਡਣਾ ਵਿੱਚੋਂ। ਹਾਂ ਹਾਂ, ਨਹੀਂ ਬਸ ਆਪਾਂ ਮੁੱਲ ਹੀ ਉਹਨੇ ਕਰਨੇ ਆ। ਚੱਲ ਬੱਤੀ ਦੇ ਦਿਆਂਗੇ।
ਹਾਂ ਬਸ ਠੀਕ ਆ। ਹਾਂ ਲੈ ਵੀ ਮਿੱਤਰੋ, ਦੁੱਧ ਬਾਰਾਂ ਤੇਰਾਂ ਕਿਲੋ ਟੌਰਾਂ ਨਾਲ ਖੁਰਾਕ ਦੇ ਨਾਲ ਦਈ ਜਾਊਗੀ, ਕਿਉਂਕਿ ਹਮੇਸ਼ਾ ਜਿਹੜੀ ਗਾਂ ਦੇ ਦੁੱਧ ਦੀ ਫੈਟ ਉਹਨੇ ਦੁੱਧ ਘੱਟ ਦੇਣਾ ਹੁੰਦਾ। ਕਈ ਵਾਰੀ ਕੁਆਲਿਟੀ ਨਸਲ 'ਤੇ ਬਹੁਤ ਡਿਪੈਂਡ ਕਰਦੀਆਂ ਹੁੰਦੀਆਂ ਚੀਜ਼ਾਂ। ਹਮੇਸ਼ਾ ਰਾਠੀ ਸਾਹੀਵਾਲ ਦਾ ਦੁੱਧ ਆ ਜਿਹੜਾ ਉਹ ਬਾਰਾਂ ਤੇਰਾਂ ਦੇ ਆਸੇ-ਪਾਸੇ ਹੁੰਦਾ ਨੋਰਮਲ ਹੈ। ਵੀਹ ਵੀਹ ਕਿਲੋ ਵਾਲੀਆਂ ਵੀ, ਇਹ ਨਾ ਕਿਹਾ ਜਿਵੇਂ ਰਾਠੀ ਦੇ ਵਿੱਚ ਦੁੱਧ ਹੈ ਨਹੀਂ ਵੀਹ ਕਿਲੋ ਵਾਲੀਆਂ, ਪਰ ਉਹ ਅੱਡੋ ਅੱਡੀ ਸੀਮਨਾਂ 'ਤੇ ਡਿਪੈਂਡ, ਅੱਡੋ ਅੱਡੀ ਨਸਲ 'ਤੇ ਡਿਪੈਂਡ ਹੁੰਦਾ। ਬਾਈ ਕੱਟੀ ਦੀ ਕਿੰਨੀ ਉਮਰ ਆ ਵੀਰੇ?
ਕੱਟੀ ਬਾਈ ਚੌਦਾਂ ਮਹੀਨੇ ਦੀ ਉਮਰ।
ਚੌਦਾਂ ਮਹੀਨੇ ਉਮਰ ਹੈ।
ਹਾਂ, ਦੁੱਧ ਵਾਲੇ ਦੰਦ ਆ ਹਲੇ।
ਠੀਕ ਹੈ ਵੀਰੇ, ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਇਹਦਾ ਮੁੱਲ ਬਾਈ ਛੱਬੀ ਹਜ਼ਾਰ ਰੁਪਈਆ, ਇਹਦੇ ਵਿੱਚੋਂ ਛੋੜ ਹੀ ਹੋਣੀ ਆ ਬਸ।
ਕਿੰਨੀ ਛੋਟ ਹੋਣੀ ਇਹਦੇ ਵਿੱਚ?
ਬਸ ਪੰਜ ਸੌ ਕਰ ਦਿਆਂਗੇ, ਚੱਲ ਪੱਚੀ ਦੇ ਦਿਆਂਗੇ।
ਪੰਜ ਸੌ ਹੋਰ ਕਰ ਦਈਏ ਇਹਦੇ 'ਚ। ਚੱਲ ਕੱਢੀ ਬਾਹਰ ਨੂੰ, ਤੋਰੀ ਮਾੜਾ ਖੋਲੀ ਵੀਰੇ ਨੂੰ। ਲੈ ਵੀ ਮਿੱਤਰੋ, ਮੂਹਰਲੇ ਪੈਰ, ਮਗਰਲੇ ਪੈਰ, ਅੱਖਾਂ ਤੁਹਾਨੂੰ ਮੈਂ ਕਲੀਅਰ ਕਰਾ ਦਿੰਦਾ ਜਦੋਂ ਨਜ਼ਦੀਕ ਆਈ। ਚੌਦਾਂ ਮਹੀਨਿਆਂ ਦੀ ਨਾ ਬਾਈ?
ਬਾਈ ਚੌਦਾਂ ਮਹੀਨਿਆਂ ਦੀ, ਦੁੱਧ ਦੰਦਾਂ ਜੀ ਆ ਇਹਦਾ।
ਹਾਂ, ਚੌਦਾਂ ਮਹੀਨਿਆਂ ਦੀ ਉਮਰ ਆ। ਹਾਂ, ਨੀਲੀ ਅੱਖ ਦੇ ਵਿੱਚ ਜਿਹੜੀ ਝਲਕ ਹੈਗੀ ਆ ਮਿੱਤਰੋ, ਤੁਸੀਂ ਦੇਖ ਸਕਦੇ ਆ। ਇਹ ਨੋਟ ਰੱਖਿਆ ਜੇ, ਜ਼ਰੂਰੀ ਆ।
ਵੇਖੋ ਪਿੰਡਾ ਪੁੰਡਾ ਕੱਟੀ ਦੀ, ਝੋਲੀ ਝਾਲੀ ਕਮਾਲ ਆ। ਚੰਗੇ ਦੁੱਧ ਦੀ ਮਾਲਕਣ ਕਰਮ ਵਾਲੀ ਬਣੂਗੀ ਜਦੋਂ ਤਿਆਰ ਦੇ ਵਿੱਚ ਮੈਂ ਤਿਆਰੀ ਬਣੀ, ਕਿਉਂਕਿ ਸਾਂਭਣ ਵਾਲੀ ਆ, ਕਿਉਂਕਿ ਕੱਟੀ ਨੂੰ ਹਮੇਸ਼ਾ ਖੁਰਾਕ ਤੇ ਡਿਪੈਂਡ ਨਿਰਭਰ ਕਰਦਾ ਹੁੰਦਾ ਵੀ ਪਸ਼ੂ ਨੂੰ ਖੁਰਾਕ ਕੀ ਦੇ ਰਹੇ ਆਪਾਂ। ਇਹ ਨਹੀਂ ਹੁੰਦਾ ਜ਼ਰੂਰੀ ਵੀ ਕੱਟੀ ਲੈ ਲਈ ਤੇ ਖੁਰਲੀ ਤੇ ਬੰਨ੍ਹਤੀ ਤੇ ਮੱਝ ਬਣ ਜੂਗੀ, ਨਹੀਂ ਬਾਈ, ਉਹਦੇ ਲਈ ਸੇਵਾ, ਉਹਦੀ ਬਣਦੀ ਤਣਦੀ ਖੁਰਾਕ, ਉਹਨੂੰ ਉਹਦਾ ਬਣਦਾ ਮਟੀਰੀਅਲ ਜ਼ਰੂਰ ਦਿੱਤਾ ਜੇ।
ਥਣ ਵੀ ਚਾਰ ਹੀ ਆ ਬਾਈ ਜਮਾ,
ਥਣ ਬਹੁਤ ਚੰਗੇ ਹੈ ਨਾ ਚਾਰੇ।
ਥਣ ਬਹੁਤ ਚੰਗੇ ਬਾਈ ਚਾਰੇ ਝੋਲੀ।
ਹਾਂ, ਪੱਚੀ ਹਜ਼ਾਰ ਦੇ ਵਿੱਚ ਜਿਸ ਨੂੰ ਆ ਹਨਾ, ਪੱਚੀ ਤੇ ਬੱਤੀ, ਪੱਚੀ ਤੇ ਬੱਤੀ ਕਿੰਨਾ ਹੋ ਗਿਆ ਫਿਰ?
ਹਾਂ ਬਾਈ,
ਪੰਜਾਹ ਤੇ ਸਤਵੰਜਾ ਹਜ਼ਾਰ ਦੇ ਵਿੱਚ ਜੋੜਾ ਹੈ। ਤੇ ਆਹ ਬਾਈ ਲਾਲ ਡੱਬੀ ਵੈੜ ਜਿਹੜੀ,
ਹਾਂ ਬੜੀ ਲਾਲ ਡੱਬੀ ਹੈ, ਇਹ ਦੋ ਮਹੀਨੇ ਦੀ ਸੂਈ ਵੀ ਹੈ, ਗਰੀਬ ਘਰੋਂ ਆਈ ਹੈ ਇਹ।
ਠੀਕ ਹੈ ਵੀਰੇ,
ਹਾਂ, ਦੁੱਧ ਦੇ ਥੱਲੇ ਅੱਠ ਕਿਲੋ ਮੰਨ, ਸਾਢੇ ਸੱਤ ਹੋਊ ਖੁੱਲਾ ਹੀ,
ਵੀ ਮੰਨ ਲਾ ਤੂੰ ਸੱਤ ਕਿਲੋ ਖੁੱਲਾ ਰੱਖ ਲੈ ਯਾਰ ਹਨਾ, ਵੀ ਜਿਹੜਾ ਚਵਾਉਂਦੀ ਆ।
ਖੁੱਲਾ ਖੁੱਲਾ ਬਾਈ ਜੀ। ਹਾਂ, ਦੋ ਮਹੀਨੇ ਸੂਈ ਨੂੰ ਹੋ ਗਿਆ।
ਚੋਣ ਕਿਵੇਂ ਆ ਇਹਨੂੰ ਬਾਈ? ਠੀਕ ਆ, ਚੋਣ ਕਿਵੇਂ ਲੱਗਾ ਵੱਡੇ ਬਾਈ?
ਹਾਂ ਹਾਂ, ਕਿਵੇਂ?
ਚੋਣ ਚੋਣ ਚੋਣ
ਬਾਹਲਾ ਚੰਗਾ ਬਾਈ, ਆਹੀ ਚੋਣ ਹੈ ਇਹਦੇ ਲਈ।
ਠੀਕ ਆ ਵੀਰੇ। ਤੇ ਇਹ ਸੂਈ ਕਿੰਨੇ ਕੁ ਟਾਈਮ ਦੀ ਕੋਈ ਪਤਾ?
ਹਾਂ, ਦੋ ਮਹੀਨੇ ਦੀ ਸੂਈ ਵੀ ਬਾਈ ਜੀ ਇਹ।
ਦੋ ਮਹੀਨੇ, ਫਿਰ ਤਾਂ ਦੁੱਧ ਵੱਧ ਜੂਗੀ ਹੋਰ।
ਹਾਂ ਹਾਂ, ਵਧੂਗੀ ਬਾਈ, ਤਾਂ ਜਮਾ ਬੇਟੇ ਲੈ ਘਰੋਂ ਆਈ ਵੀ ਹੈ, ਵੱਧ ਦੇਊਗੀ ਬਾਈ।
ਹੂੰ, ਦੋ ਦਸ ਕਿਲੋ ਦੇ ਲੱਗ ਪਊਗੀ ਬੈਠ ਹਨਾ। ਹੂੰ ਹੂੰ ਇਹਦਾ ਰੇਟ ਬਾਈ ਫਿਰ
ਹਾਂ, ਇਹਦਾ ਰੇਟ ਬਾਈ ਸਤਾਈ ਹਜ਼ਾਰ ਰੁਪਈਆ ਮਾਨਤਾਨ ਵਿੱਚੋਂ ਹੋਣਾ ਇਹਦਾ, ਬਸ ਬਸ ਹਜ਼ਾਰ ਰੁਪਏ ਛੱਡ ਦਿਆਂਗੇ ਵਿੱਚੋਂ ਇਹਦਾ ਵੀ।
ਕਿੰਨਾ? ਇਹਦਾ ਕਿੰਨਾ? ਹਾਂ ਨਾ ਛੱਬੀ ਦੀ ਕੱਢੀ ਬਾਹਰੋਂ ਤੋਰੀ ਵੀਰੇ, ਮੈਂ ਖੋਲੀ ਭਰਾ।
ਹਾਂ, ਛੱਬੀ ਦੀ।
ਲੈ ਵੀ ਮਿੱਤਰੋ, ਦੋਵਾਂ ਮਹੀਨਿਆਂ ਦੀ ਸੂਈ, ਦੁੱਧ ਦਸੇ ਕਿਲੋ ਵੈੜ ਦੇਣ ਲੱਗ ਜੂਗੀ, ਕਿਉਂਕਿ ਇਹੋ ਜਿਹੀ ਵੈੜ ਨੂੰ ਤੁਸੀਂ ਵੀ ਗੱਭਣ ਕਰ ਲਿਆ, ਤੋਕੜ ਗੱਭਣ ਕਰ ਲਈ ਤਾਂ ਗਾਂ ਵਾਧੇ ਵਾਲਾ ਸੌਦਾ ਬਣ ਜਾਂਦਾ। ਅੱਜ ਕੱਲ੍ਹ ਵੀਹ ਬਾਈ ਹਜ਼ਾਰ ਦੀ ਵੱਛੀ ਬਾਜ਼ਾਰ ਦੇ ਵਿੱਚੋਂ ਮਿਲਦੀ ਹੈ, ਤੁਸੀਂ ਸਾਰੇ ਸਿਆਣੇ ਆ ਭਰਾ ਮੇਰੇ, ਕਿਉਂਕਿ ਹਰ ਇੱਕ ਨੂੰ ਕਹਿਣ ਦੀ ਸਮਝਾਉਣ ਦੀ ਲੋੜ ਨਹੀਂ।
ਪਹਿਲਾ ਸੂਆ ਹੀ ਆ ਬਾਈ।
ਹੂੰ, ਨਹੀਂ ਠੀਕ ਆ ਵੀਰੇ, ਵੈੜ ਵੀ ਚੰਗੀ ਹੈ ਬਾਈ, ਆਰਡਰ ਆਰਡਰ ਦੀ ਬਹੁਤ ਫਿੱਟ ਨੈਟ ਆ ਹਨਾ।
ਹਾਂ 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 ਹਾਂ,
ਦੇਖ ਸਕਦੇ ਆ ਮਿੱਤਰੋ, ਚੋਣ ਚਾਣ ਵੀ ਚੰਗਾ ਲੱਗਾ ਹੋਊਗਾ ਇਹਨੂੰ ਹਨਾ ਬਾਈ ਪੁਸ਼ਪਿੰਦਰ ਬਾਈ।
ਬਹੁਤ ਚੰਗਾ ਬਾਈ ਜੀ, ਬਹੁਤ ਚੰਗਾ
ਹੂੰ ਹੂੰ ਠੀਕ ਹੈ ਵੀਰੇ। ਇਹਦਾ ਛੱਬੀ ਹਜ਼ਾਰ ਦੀ ਦੇਣੀ ਕਿ ਸਤਾਈ ਦੀ ਆ ਕਹੀ?
ਬਾਈ। ਮੁੱਲ ਸਤਾਈ ਹੈ, ਛੱਬੀ ਦੀ ਦੇਣੀ ਹੈ ਇਹ।
ਠੀਕ ਹੈ ਬਾਈ। ਅੱਛਾ, ਕਾਲੀ ਗਾਂ ਬਾਈ।
ਇਹ ਤਾਜੀ ਸੂਈ ਹੈ ਬਾਈ, ਇਹਦੇ ਵੀ ਹੋ ਗਏ ਹੋਣਗੇ ਵੀਹ ਦਿਨ ਸੂਈ ਨੂੰ। ਆ ਬੱਚਾ ਵੀ ਖੜਾ, ਬੱਚਾ ਬੱਚਾ ਬਾਈ ਇਹਦਾ ਮਗਰ ਵੀ।
ਅੱਛਾ, ਬੱਚਾ ਮਗਰ ਕੇ ਬੱਚੀ ਵੀਰੇ? ਇਹਦੇ ਮਗਰ ਬੱਚਾ। ਤੇ ਇਹਨੂੰ ਚੋਣ ਚਾਣ ਕਿਵੇਂ ਲੱਗਾ ਬਾਈ?
ਹਾਂ ਹਾਂ, ਬਹੁਤ ਚੰਗਾ ਚੋਣ ਇਹ ਵੀ ਬਾਈ, ਭਾਵੇਂ ਧਾਰਾ ਮਰਾ ਲੈ ਇਹਦੀਆਂ ਵੀ, ਇਹ ਵੀ ਬਹੁਤ ਸੀਲ ਠੰਡੀ ਆ।
ਠੀਕ ਹੈ, ਮਾਰੀ ਮਾਰਦੇ ਫਿਰ ਇਹਦੀ ਕਰਦੇ ਤਸੱਲੀ।
ਹਾਂ ਲੈ
ਹੂੰ, ਨਹੀਂ ਠੀਕ ਹੈ ਬਾਈ, ਓਕੇ ਆ।
ਲੈ, ਇਹ ਵੀ ਭਾਵੇਂ ਨਿਆਣਾ ਪਾਉਣਾ ਪਾਉਣਾ ਨਹੀਂ ਪਾਉਣਾ, ਬਹੁਤ ਸੀਲ ਠੰਡੀ ਆ ਵੀ।
ਹੂੰ ਹੂੰ ਓਕੇ ਬਾਈ।
ਹਾਂ,
ਅੱਛਾ, ਇਹਦੇ ਥੱਲੇ ਦੁੱਧ ਕਿੰਨਾ ਦੱਸਿਆ ਸੀਗਾ ਵੀਰੇ?
ਇਹ ਥੱਲੇ ਨੌ ਕਿਲੋ ਹੋਊਗਾ ਬਾਈ ਜੀ।
ਨੌ ਕਿਲੋ ਦੁੱਧ।
ਹਾਂ, ਇਹਦਾ ਇਹਦਾ ਵੀ ਬਾਈ ਤੇਤੀ ਹਜ਼ਾਰ ਰੁਪਈਆ ਮਾਨ ਤਾਂ ਨਹੀਂ ਇਹਦਾ ਵਿੱਚੋਂ ਹੋਣਾ
ਇਹਦਾ ਰੇਟ ਬਾਈ ਫਿਰ? ਰੇਟ ਬੜੇ ਜਾਇਜ਼ ਆ, ਕਿੱਥੋਂ ਪਤੰਦਰਾ ਕੱਢ ਕੁੱਢ ਕੇ ਲਿਆਇਆ ਪੁਸ਼ਪਿੰਦਰ?
ਬਾਈ। ਆਏ ਆਪਾਂ ਬਾਹਲਾ ਕਰਦੇ ਨਹੀਂ, ਫਿਰ ਬਾਹਲਾ ਮੰਗ ਕੇ ਮੂੰਹ ਮੱਖੀਆਂ ਪੈਂਦੀਆਂ।
ਹੂੰ, ਕੱਲਿਆ ਹੀ ਬਾਹਰੋਂ ਕੱਢੀ ਆ ਇਹ ਭਾ ਤੀਹ ਬੱਤੀ ਵਾਲਾ ਦਾ ਤੋਕੜਾ ਦਾ ਹੋਇਆ ਫਿਰ ਤਾਂ ਤੂੰ ਸੱਜਰਾ ਦੇਈ ਜਾਂਦਾ ਮੁੱਲ।
ਹਾਂ, ਬਸ ਬਾਈ ਆਪਾਂ ਮੰਗ- ਆਪਾਂ ਕਰਨਾ ਹੀ ਉਹਨਾਂ ਕਾ।
ਹੂੰ, ਬੱਚਾ ਇਹਦੇ ਮਗਰ ਬਾਈ।
ਇਹਦੇ ਮਗਰ ਵੀ ਅੱਛਾ ਬਾਈ, ਮਿਲਦੀ ਬੱਚੇ ਦੀ ਆ ਵੀ।
ਠੀਕ ਹੈ ਵੀਰੇ, ਓਕੇ ਬਾਈ। ਲੈ ਬੱਚੇ ਦੀ ਠੀਕ ਆ। ਚੋਣ ਠੰਡੀਆਂ ਸੀਲ ਵਾਲੀਆਂ ਹਨਾ।
ਯਾਰ ਬਈ ਬਾਹਲਾ ਤੈਨੂੰ ਕਿ ਭਾਵੇਂ ਨਿਆਣਾ ਬਣਾ ਪਾਈ।
ਹੂੰ, ਲੈ ਜਾ ਬਈ ਇਹਨੂੰ ਇਹਨੂੰ।
ਆ ਜਾ ਪੁੱਤ,
ਠੀਕ ਹੈ ਬਾਈ, ਲੈ ਵੀ ਮਿੱਤਰੋ ਦੇ ਹੂੰ
ਲਾਈਨ ਥੱਲੇ ਬਹਿ ਜਾ, ਭਾਵੇਂ ਵੀ ਰਸ ਛੱਡ ਕੇ ਰੱਸਾ ਇਹਦੇ ਥੱਲੇ ਵੀ, ਪੂਰੀ ਸੀਲ ਠੰਡੀ ਆ ਵੀ। ਲੈ ਜੋ ਮਰਜੀ ਥੱਲੇ ਬਹਿ ਜਾ, ਲੈ ਵਾਸਤਾ ਹੀ ਨਹੀਂ ਕੋਈ।
ਹੂੰ ਨਹੀਂ ਠੀਕ ਹੈ ਵੀਰੇ ਯਾਰ, ਜ਼ਰੂਰੀ ਆ ਬਾਈ ਯਾਰ ਦੁੱਧ ਕਿਲੋ ਘੱਟ ਦੇ ਦੇ, ਉਹ ਦੁੱਧ ਵੱਧ ਦਿੱਤੇ ਦਾ ਕੀ ਫਾਇਦਾ ਜੇ ਬਾਲਟੀ ਗਵੰਡੀਆਂ ਘਰੇ ਹੋਈ ਹਨਾ।
ਹਾਂ, ਬਸ ਸੀਲ ਠੰਡਾ ਬਸ, ਉਹ ਲੱਤਾਂ ਮਾਰੀ ਕੀ ਫਾਇਦਾ ਕੀ ਹੋਇਆ ਬਾਈ ਉਹਦਾ ਫਿਰ।
ਹੂੰ, ਨਹੀਂ, ਠੀਕ ਹੈ।
ਹਾਂ ਹਾਂ, ਪਾ ਕੇ ਬਾਈ ਸਾਰਿਆਂ ਦੀ।
ਠੀਕ ਆ। ਅੱਛਾ ਪੁਸ਼ਪਿੰਦਰ ਬਾਈ, ਇਹਦਾ ਰੇਟ ਤੇਤੀ ਹਜ਼ਾਰ ਰੁਪਈਆ, ਇਹ ਵੀ ਬੱਤੀ ਦੀ, ਇਹ ਬੱਤੀ ਦੀ, ਬੱਤੀ ਦੀ, ਠੀਕ ਆ।
ਹਾਂ, ਮਾਨਦਾਨੀ ਇਹਦਾ ਵੀ ਮਾਨਦਾਨੀ ਵਿੱਚੋਂ ਹੋਣਾ ਬਾਈ ਬਸ। ਹਾਂ ਹਾਂ, ਬਸ ਬਾਈ।
ਇਹ ਤੇ ਆਹ ਹੋ ਗਈ ਛੱਬੀ ਦੀ, ਕੱਟੀ ਹੋ ਗਈ ਪੱਚੀ ਦੀ ਤੇ ਰਾਠੀ ਹੋ ਗਈ ਬੱਤੀ ਹਜ਼ਾਰ ਦੀ, ਹਨਾ।
ਹਾਂ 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 ਹਾਂ, ਬੱਤੀ ਹਜ਼ਾਰ।
ਇਹ ਅੱਜ ਦੇ ਭਾਅ ਆ ਮਿੱਤਰੋ। ਬਾਈ ਦੇ ਕੋਲ ਚਾਰ ਜਾਨਵਰ, ਚਾਰਾਂ ਜਾਨਵਰਾਂ ਦੀ ਪ੍ਰੋਪਰ ਡਿਟੇਲ ਲੈਤੀ ਆ, ਪ੍ਰੋਪਰ ਜਾਣਕਾਰੀ ਲੈਤੀ ਆ। ਅੱਛਾ ਪੁਸ਼ਪਿੰਦਰ ਬਾਈ, ਨੰਬਰ ਕਿੰਨਾ ਵੀਰੇ ਆਪਣਾ?
ਬਾਹਠ ਅੱਠ ਸੈਂਤੀ ਸੰਤਾਲੀ ਛੇ ਅਠਾਈ ਬਾਈ ਜੀ।
ਬਾਹਠ ਅੱਠ ਸੈਂਤੀ ਸੰਤਾਲੀ ਛੇ ਸੌ ਅਠਾਈ, ਬਾਹਠ ਅੱਠ ਸੈਂਤੀ ਸੰਤਾਲੀ ਛੇ ਸੌ ਅਠਾਈ ਬਾਈ ਦਾ ਨੰਬਰ ਆ ਮਿੱਤਰੋ।
ਸੰਤਾਲੀ ਛੇ ਸੌ ਅਠਾਈ ਅਠਾਈ।
ਪਿੰਡ ਹੈਗਾ ਵਾ ਲੰਗਿਆਣਾ ਨਵਾਂ, ਜ਼ਿਲ੍ਹਾ ਹੈਗਾ ਵਾ ਮੋਗਾ, ਤੇ ਜਦੋਂ ਤੁਸੀਂ ਮੁੱਦਕੀ ਤੋਂ ਬਾਘੇ ਪੁਰਾਣੇ ਨੂੰ ਜਾਓਗੇ, ਰੋਡ ਦੇ ਉੱਤੇ ਪਿੰਡ ਆਉਂਦਾ ਵਾ ਮਿੱਤਰੋ।
ਉਹ ਤੇਰੇ ਇਹਨਾਂ ਗਾਂ ਦੇ ਲੱਤਾਂ ਨਾ ਮਾਰਨ।
ਤੇ ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।